ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਢੀ ਚਮਤਕਾਰ, ਅਧਿਆਇ ਵੀਹਵਾਂ। ਬਾਦਸ਼ਾਹ ਜਹਾਂਗੀਰ ਦਾ ਤਖਤ ਉੱਤੇ ਬੈਠਣਾ ਤੇ ਪੰਜਾਬ ਆਉਣਾ। ਬਾਦਸ਼ਾਹ ਅਕਬਰ ਦੀ ਮੌਤ ਦੇ ਇੱਕ ਹਫ਼ਤਾ ਪਿੱਛੋਂ ਅਕਤੂਬਰ ਸੋਲਾਂ ਸੌ ਪੰਜ ਈਸਵੀ ਨੂੰ ਆਗਰੇ ਦੇ ਕਿਲ੍ਹੇ ਵਿੱਚ ਜਹਾਂਗੀਰ ਨੇ ਹਿੰਦੁਸਤਾਨ ਦਾ ਬਾਦਸ਼ਾਹ ਹੋਣ ਦਾ ਐਲਾਨ ਕੀਤਾ ਅਤੇ ਆਪਣੇ ਆਪ ਨੂੰ ਨੂਰੁੱਦੀਨ ਜਹਾਂਗੀਰ ਬਾਦਸ਼ਾਹ ਗਾਜ਼ੀ ਅਖਵਾਇਆ। ਜਹਾਂਗੀਰ ਬਾਦਸ਼ਾਹ ਬਣ ਗਿਆ, ਪਰ ਇਸ ਦਾ ਸੁਭਾਅ ਅਕਬਰ ਬਾਦਸ਼ਾਹ ਨਾਲੋਂ ਬਹੁਤ ਵੱਖਰਾ ਸੀ। ਜਵਾਨੀ ਦੇ ਨਸ਼ੇ ਵਿੱਚ ਮਸਤ ਜਹਾਂਗੀਰ ਮੁਤਅੱਸਬੀ ਮੁਸਲਮਾਨ ਸੀ। ਉਹ ਹਰ ਕੀਮਤ ਤੇ ਇਸਲਾਮ ਦਾ ਵਾਧਾ ਚਾਹੁੰਦਾ ਸੀ। ਉਹਦੇ ਬਾਪ ਨੇ ਵੀ ਜਿੰਨਿਆਂ ਵੀ ਹਿੰਦੂਆਂ ਸੰਤਾਂ ਨੂੰ ਸਤਿਕਾਰਿਆ ਸੀ, ਜਹਾਂਗੀਰ ਦੀਆਂ ਅੱਖਾਂ ਵਿੱਚ ਉਹਨਾਂ ਸੰਤਾਂ ਜਾਂ ਮਹਾਂਪੁਰਸ਼ਾਂ ਬਾਰੇ ਕੋਈ ਆਦਰ ਨਹੀਂ ਸੀ। ਉਸਨੇ ਬਾਦਸ਼ਾਹ ਬਣਦੇ ਸਾਰ ਉਹਨਾਂ ਮੌਲਵੀਆਂ, ਕਾਜ਼ੀਆਂ ਤੇ ਖਲੀਫਿਆਂ ਨੂੰ ਇਸਲਾਮ ਦੇ ਵਾਧੇ ਦਾ ਜੋਸ਼ ਤੰਗ ਕਰਨ ਲੱਗਾ। ਉਹ ਨਵਾਂ ਸੁਧਾਰਾਂ ਦੇ ਨਾਮ ਹੇਠਾਂ ਬਾਦਸ਼ਾਹ ਕੋਲੋਂ ਗੁਨਾਹ ਕਰਾਉਣ ਲੱਗੇ। ਦੂਸਰਾ, ਜਹਾਂਗੀਰ ਦੇ ਰਾਜ ਵਿੱਚ ਖੁਸਰੋ ਨੇ ਬਗਾਵਤ ਕਰ ਦਿੱਤੀ। ਖੁਸਰੋ ਨੂੰ ਬਾਦਸ਼ਾਹ ਬਣਾਉਣ ਦੇ ਹੱਕ ਵਿੱਚ ਹਿੰਦੂ ਤੇ ਮੁਸਲਮਾਨ ਦੋਨੋਂ ਹੀ ਖੁਸ਼ ਸਨ, ਕਿਉਂਕਿ ਖੁਸਰੋ ਸੂਫੀਆਨਾ ਸੁਭਾਅ ਦਾ ਪੁਰਸ਼ ਸੀ। ਉਹ ਸਾਧੂਆਂ, ਸੰਤਾਂ, ਪੀਰਾਂ, ਫਕੀਰਾਂ ਨਾਲ ਬਹੁਤ ਪ੍ਰੇਮ ਰੱਖਦਾ ਸੀ। ਖੁਸਰੋ ਆਗਰੇ ਦੇ ਕਿਲ੍ਹੇ ਵਿੱਚੋਂ ਨੱਸ ਕੇ ਪੰਜਾਬ ਵੱਲ ਆ ਗਿਆ। ਉਹਦਾ ਵਿਚਾਰ ਸੀ ਕਿ ਪੰਜਾਬ ਤੇ ਪੇਸ਼ਾਵਰ ਤੋਂ ਪਰੇ ਦੇ ਇਲਾਕੇ ਵਿੱਚ ਫੌਜ ਇਕੱਤਰ ਕਰਕੇ ਬਾਦਸ਼ਾਹ ਜਹਾਂਗੀਰ ਦੇ ਵਿਰੁੱਧ ਲੜਦਾ ਤੇ ਦਿੱਲੀ ਦਾ ਤਖਤ ਮੱਲਦਾ। ਪਰ ਜਹਾਂਗੀਰ ਬਹੁਤ ਹੁਸ਼ਿਆਰ ਸੀ। ਉਸਨੇ ਵੀ ਖੁਸਰੋ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਜਿਨ੍ਹਾਂ ਲੋਕਾਂ ਨੇ ਜਿੱਥੇ-ਜਿੱਥੇ ਵੀ ਖੁਸਰੋ ਨੂੰ ਸਹਾਇਤਾ ਦਿੱਤੀ ਜਾਂ ਹਮਦਰਦੀ ਜਤਾਈ, ਉਹਨਾਂ ਨੂੰ ਜਹਾਂਗੀਰ ਨੇ ਡੰਨ ਦਿੱਤੇ। ਕਈਆਂ ਨੂੰ ਮੌਤ ਡੰਨ ਵੀ ਦਿੱਤਾ ਗਿਆ। ਖੁਸਰੋ ਦਰਿਆ ਬਿਆਸਾ ਟੱਪ ਕੇ ਤਰਨਤਾਰਨ ਪੁੱਜਾ। ਖੁਸਰੋ ਨੇ ਸਤਿਗੁਰੂ ਜੀ ਦੀ ਉਪਮਾ ਸੁਣੀ ਹੋਈ ਸੀ। ਕੁਝ ਉਸਦੇ ਸਾਥੀਆਂ ਉਸਨੇ ਸਾਥੀਆਂ ਨੂੰ ਪੁੱਛਿਆ ਕਿ ਕਿਹੜਾ-ਕਿਹੜਾ ਰੱਬ ਦਾ ਪਿਆਰਾ ਉਹਦੀ ਸਹਾਇਤਾ ਕਰ ਸਕਦਾ ਹੈ। ਉਹਦੇ ਸਾਥੀਆਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਦੱਸ ਪਾਈ ਸੀ। ਖੁਸਰੋ ਸਤਿਗੁਰੂ ਜੀ ਕੋਲ ਆਇਆ, ਦਰਸ਼ਨ ਕੀਤੇ ਤੇ ਅੱਗੇ ਨਿਕਲ ਗਿਆ। ਜਿਵੇਂ ਸਤਿਗੁਰੂ ਜੀ ਦਾ ਸੁਭਾਅ ਸੀ ਕਿ ਆਏ ਗਏ ਹਰ ਪੁਰਸ਼ ਨੂੰ ਸਤਿਕਾਰ ਨਾਲ ਬੁਲਾਉਂਦੇ, ਬਿਠਾਉਂਦੇ ਤੇ ਗੁਰੂ ਕੇ ਲੰਗਰੋਂ ਪ੍ਰਸ਼ਾਦ ਛਕਾਉਂਦੇ ਸਨ। ਜਦ ਖੁਸਰੋ ਆਇਆ ਤਾਂ ਉਸ ਨਾਲ ਵੀ ਆਮ ਯਾਤਰੂਆਂ ਵਰਗਾ ਸਤਿਕਾਰ ਭਰਿਆ ਸਲੂਕ ਹੋਇਆ। ਕੋਈ ਉਚੇਚ ਨਹੀਂ ਕੀਤੀ ਗਈ ਤੇ ਨਾ ਉਸ ਨੂੰ ਕੇਸਰ ਦਾ ਤਿਲਕ ਲਾ ਕੇ ਉਹਦੇ ਹੱਕ ਵਿੱਚ ਕੋਈ ਅਰਦਾਸ ਕੀਤੀ ਕਿ ਉਹ ਦਿੱਲੀ ਦਾ ਬਾਦਸ਼ਾਹ ਬਣੇ। ਪਰ ਜਦ ਖੁਸਰੋ ਦਾ ਪਿੱਛਾ ਕਰਦਾ ਹੋਇਆ ਬਾਦਸ਼ਾਹ ਜਹਾਂਗੀਰ ਲਾਹੌਰ ਪਹੁੰਚਿਆ ਤਾਂ ਚੰਦੂ ਲਾਲ ਵਰਗੇ ਹਿੰਦੂਆਂ ਤੇ ਮੁਸਲਮਾਨ ਕਾਜ਼ੀਆਂ ਨੇ, ਜੋ ਸਿੱਖ ਧਰਮ ਦੇ ਵਾਧੇ ਨੂੰ ਦੇਖ ਕੇ ਸੜਦੇ ਤੇ ਈਰਖਾ ਕਰਦੇ ਸਨ, ਸਤਿਗੁਰੂ ਜੀ ਤੇ ਗੁਰੂ ਸੰਗਤ ਦੇ ਵਿਰੁੱਧ ਬਾਦਸ਼ਾਹ ਦੇ ਕੰਨ ਭਰੇ। ਇੱਥੋਂ ਤੱਕ ਝੂਠੀ ਊਝ ਲਾ ਦਿੱਤੀ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਖੁਸਰੋ ਨੂੰ ਰਾਜ ਤਿਲਕ ਲਾਇਆ ਹੈ।
ਉਹਦੇ ਹੱਕ ਵਿੱਚ ਅਰਦਾਸ ਕੀਤੀ ਹੈ ਅਤੇ ਕੋਲੋਂ ਬਹੁਤ ਸਾਰੀ ਰਕਮ ਵੀ ਦਿੱਤੀ ਹੈ। ਸਤਿਗੁਰੂ ਜੀ ਦਾ ਹਰ ਕਰਮ ਮੁਗਲ ਹਕੂਮਤ ਦੇ ਵਿਰੁੱਧ ਹੈ। ਬਾਦਸ਼ਾਹ ਅਕਬਰ ਨੇ ਸਤਿਗੁਰੂ ਜੀ ਨਾਲ ਹਮਦਰਦੀ ਕੀਤੀ, ਉਸ ਦਾ ਫਲ ਇਹ ਸ਼ਕਤੀ ਹਾਸਲ ਕਰ ਬੈਠੇ ਹਨ ਤੇ ਹਿੰਦੂ ਤੇ ਇਸਲਾਮ ਧਰਮ ਦੀ ਵਿਰੋਧਤਾ ਕਰਕੇ ਤੀਸਰਾ ਧਰਮ ਮਜ਼ਹਬ ਚਲਾ ਰਹੇ ਹਨ। ਸਾਧੂ ਭੇਸ ਵਿੱਚ ਡਾਕੂ ਹਨ। ਚੰਦਰੇ ਨਿੰਦਕਾਂ ਦੇ ਆਖੇ ਲੱਗ ਕੇ ਅਗਿਆਨੀ ਤੇ ਮੂਰਖ ਤਅੱਸਬੀ ਬਾਦਸ਼ਾਹ ਨੇ ਬਿਨਾਂ ਸੋਚੇ ਸਮਝੇ ਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਗ੍ਰਿਫਤਾਰੀ ਦੇ ਫੁਰਮਾਨ ਉੱਤੇ ਦਸਤਖਤ ਕਰ ਦਿੱਤੇ। ਜਿਵੇਂ ਬਾਦਸ਼ਾਹ ਆਪਣੀ ਲਿਖੀ ਹੋਈ ਪੁਸਤਕ ਤੁਜ਼ਕ ਜਹਾਂਗੀਰੀ ਵਿੱਚ ਲਿਖਦਾ ਹੈ, ਗੋਇੰਦਵਾਲ ਵਿੱਚ, ਜੋ ਕਿ ਬਿਆਸਾ ਦਰਿਆ ਦੇ ਕੰਢੇ ਤੇ ਹੈ, ਪੀਰਾਂ ਬਜ਼ੁਰਗਾਂ ਦੇ ਭੇਸ ਵਿੱਚ ਅਰਜਨ ਨਾਮ ਇੱਕ ਹਿੰਦੂ ਸੀ। ਉਸਨੇ ਬਹੁਤ ਸਾਰੇ ਭੋਲੇ ਭਾਲੇ ਹਿੰਦੂ, ਬਲਕਿ ਬੇਸਮਝ ਸੇ ਮੂਰਖ ਮੁਸਲਮਾਨਾਂ ਨੂੰ ਵੀ ਆਪਣੇ ਤਰੀਕਿਆਂ ਧਾਰਮਿਕ ਰਹਿਤ ਬਹਿਤ ਦਾ ਸਿੱਦਕੀ ਬਣਾ ਕੇ ਆਪਣੀ ਬਜ਼ੁਰਗੀ ਤੇ ਈਸ਼ਵਰ ਨਾਲ ਨਜ਼ਦੀਕੀ ਦਾ ਢੋਲ ਬਹੁਤ ਉੱਚਾ ਵਜਾਇਆ ਹੋਇਆ ਸੀ, ਭਾਵ ਬਹੁਤ ਮਸ਼ਹੂਰੀ ਪ੍ਰਾਪਤ ਕੀਤੀ ਹੋਈ ਸੀ। ਲੋਕ ਉਸ ਨੂੰ ਗੁਰੂ ਕਹਿੰਦੇ ਸਨ। ਸਾਰਿਆਂ ਪਾਸਿਆਂ ਤੋਂ ਫਰੇਬੀ ਤੇ ਫਰੇਬ ਦੇ ਪੁਜਾਰੀ ਉਸ ਪਾਸ ਉਸ ਗੁਰੂ ਉੱਤੇ ਪੂਰਾ ਇਤਕਾਦ, ਭਾਵ ਭਰੋਸਾ ਜ਼ਾਹਰ ਕਰਦੇ ਸਨ। ਤਿੰਨ ਚਾਰ ਪੀੜ੍ਹੀਆਂ ਤੇ ਉਸ ਦੀ ਇਹ ਦੁਕਾਨ ਗਰਮ ਸੀ। ਕਿਤਨੇ ਚਿਰ ਤੋਂ ਮੇਰੇ ਦਿਲ ਵਿੱਚ ਇਹ ਖਿਆਲ ਆਉਂਦਾ ਸੀ ਕਿ ਇਸ ਝੂਠ ਦੇ ਵਪਾਰ ਨੂੰ ਬੰਦ ਕਰਨਾ ਚਾਹੀਦਾ ਹੈ ਜਾਂ ਉਸ ਗੁਰੂ ਨੂੰ ਮੁਸਲਮਾਨਾਂ ਦੇ ਮੱਤ ਵਿੱਚ ਲਿਆਉਣਾ ਚਾਹੀਦਾ ਹੈ। ਇੱਥੋਂ ਤੱਕ ਕਿ ਇਹਨਾਂ ਦਿਨਾਂ ਵਿੱਚ ਹੀ ਖੁਸਰੋ ਇੱਥੋਂ ਦੀ ਦਰਿਆ ਪਾਰ ਹੋਇਆ। ਇਸ ਜਾਹਲ ਤੇ ਹਕੀਰ ਆਦਮੀ ਨੇ ਇਰਾਦਾ ਕੀਤਾ ਕਿ ਸਦਾ ਉਸ ਦੇ ਨਜ਼ਦੀਕ ਰਹੇ। ਉਸ ਥਾਂ ਤੇ ਜਿੱਥੇ ਕਿ ਉਸ ਦੇ ਰਹਿਣ ਦੀ ਥਾਂ ਸੀ, ਖੁਸਰੋ ਨੇ ਪੜਾਅ ਕੀਤਾ। ਇਹ ਉਸ ਨੂੰ ਮਿਲਿਆ ਤੇ ਕਈ ਪਹਿਲੇ ਮਿੱਥੀਆਂ ਹੋਈਆਂ ਗੱਲਾਂ ਉਸ ਨੂੰ ਸੁਣਾਈਆਂ ਅਤੇ ਕੇਸਰ ਨਾਲ ਇੱਕ ਉਂਗਲੀ ਨਾਲ ਲਕੀਰ ਉਸ ਦੇ ਮੱਥੇ ਤੇ ਖਿੱਚੀ, ਜਿਸ ਨੂੰ ਕਿ ਹਿੰਦੂ ਤਿਲਕ ਕਹਿੰਦੇ ਤੇ ਚੰਗਾ ਸ਼ਗਨ ਜਾਣਦੇ ਹਨ। ਜਦ ਇਹ ਗੱਲ ਮੇਰੀ ਕੰਨੀਂ ਪਈ, ਅੱਗੇ ਹੀ ਇਹਨਾਂ ਦੇ ਝੂਠ ਨੂੰ ਮੈਂ ਚੰਗੀ ਤੇ ਪੂਰੀ ਤਰ੍ਹਾਂ ਜਾਣਦਾ ਸਾਂ। ਮੈਂ ਹੁਕਮ ਦਿੱਤਾ ਕਿ ਉਸ ਗੁਰੂ ਅਰਜਨ ਜੀ ਹਾਜ਼ਰ ਕਰਨ ਤੇ ਉਸ ਦੇ ਘਰ-ਬਾਰ ਤੇ ਬੱਚਿਆਂ ਨੂੰ ਮੁਰਤਜ਼ਾ ਖਾਨ ਨੂੰ ਬਖਸ਼ ਦਿੱਤਾ ਤੇ ਉਸ ਦਾ ਮਾਲ ਅਸਬਾਬ ਜ਼ਬਤ ਕਰਕੇ ਹੁਕਮ ਦਿੱਤਾ ਕਿ ਉਸ ਨੂੰ ਡਰਾਉਣ, ਮਾਰਨ, ਸਜ਼ਾ ਦੇਣ ਅਤੇ ਤਸੀਹੇ ਦੇ ਕੇ ਕਤਲ ਕਰ ਦੇਣ। ਸਿੱਖ ਇਤਿਹਾਸ ਬਾਰੇ ਸਫਾ ਬਾਰਾਂ ਤੇਰਾਂ। ਇਸ ਲੇਖ ਤੋਂ ਸਾਫ਼ ਪ੍ਰਗਟ ਹੁੰਦਾ ਹੈ ਕਿ ਜਹਾਂਗੀਰ ਨੂੰ ਇਸਲਾਮ ਮਤ ਦੇ ਨਾਮ ਉੱਤੇ ਬਹੁਤ ਭੜਕਾਇਆ ਗਿਆ ਸੀ। ਅਕਬਰ ਦੇ ਸਮੇਂ ਵਿੱਚ ਸਿੱਖੀ ਬਹੁਤ ਵਧੀ ਸੀ, ਕਿਉਂਕਿ ਮੁਸਲਮਾਨ ਫਕੀਰ ਤੇ ਹਾਕਮ ਵੀ ਸਤਿਗੁਰੂ ਜੀ ਦਾ ਚੰਗਾ ਸਤਿਕਾਰ ਕਰਦੇ ਸਨ। ਉਸ ਵੇਲੇ ਇਸਲਾਮ ਤੇ ਹਿੰਦੂ ਮਤ ਵਿੱਚ ਭਰਮ, ਅਗਿਆਨਤਾ ਤੇ ਜਹਾਲਤ ਬਹੁਤ ਘਰ ਕਰ ਗਈ ਸੀ। ਪੰਡਤ ਤੇ ਮੌਲਵੀ ਜਨਤਾ ਨੂੰ ਦੋਹੀਂ ਹੱਥੀਂ ਲੁੱਟਦੇ ਸਨ। ਸਤਿਗੁਰੂ ਜੀ ਜਨਤਾ ਨੂੰ ਉਹਨਾਂ ਕੋਲੋਂ ਬਚਾਉਣਾ ਚਾਹੁੰਦੇ ਸਨ ਤੇ ਈਸ਼ਵਰ ਮਿਲਾਪ ਦਾ ਸਿੱਧਾ ਰਸਤਾ ਦੱਸਦੇ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।